ਹੁਣ ਚਾਰ ਜਾਫੀ ਨੇ, ਇੱਕ ਕੰਨੀ ਤੇ ਮੁਰਲਾ ਲੱਗਿਆ ਹੋਇਆ ਹੈ। ਜਗਤਾਰ ਕਹਿੰਦੇ ਸੰਗੋਵਾਲੀਆ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਤੇ। ਆਓ ਦੇਖਾਂਗੇ, ਆਹ ਇਹ ਕਹਿੰਦੇ ਮੁਰਲਾ, ਆਹ ਮੇਰੇ ਵੀਰ ਸੰਗੋਵਾਲੀਆ ਜਗਤਾਰ ਦਾ ਚੰਡਿਆ ਹੋਇਆ ਪੱਠਾ, ਜੱਫਾ ਲੱਗੂ ਜਾਂ ਰੇਡਰ ਭੱਜੂ। ਆਹ ਜਾਂਦਾ ਮੇਰੇ ਵੀਰ ਮੁੰਡਾ ਕਹਿੰਦੇ ਰਾਮਗੜ੍ਹ ਵਾਲਾ।
ਰਵੀ ਭਾਜੀ ਨੂੰ ਦੁਨੀਆ ਜਾਣਦੀ ਹੈ, ਬਜਨੀ ਕਬੱਡੀ ਦਾ ਸਟਾਰ ਹੈ। ਆਹ ਮੁੰਡਾ ਜੈਰੋ, ਬੱਲੇ ਜੈਰੋ ਦੇ ਨਾਲ ਟੱਕਰ ਹੈ। ਆਹ ਮੁੰਡਿਆਂ ਦਾ ਅੱਜ ਕੱਲ੍ਹ ਦੌਰ ਚੱਲਦਾ, ਸਿੱਕਾ ਚੱਲਦਾ। ਆਹ ਮੁੰਡਿਆਂ ਦਾ ਬਜਨੀ ਕਬੱਡੀ ਦੇ ਸਟਾਰ ਹੈ ਤੇ ਵੱਡੇ ਵੱਡੇ ਮੇਲੇ ਜਿਹੜੇ ਰੋਜ਼ ਆਹ ਮੁੰਡੇ ਲੁੱਟਦੇ ਆ। ਲਓ ਸਾਹਮਣੇ ਕਬੱਡੀ ਪਾਉਂਦੇ ਝਨੇੜੀ ਵਾਲਾ ਖੜਿਆ, ਜਿਵੇਂ ਖੜਿਆ ਏ ਕੰਧ ਨਾਲ ਕੌਲਾ ਲੜੇ, ਬੈਲੀਆਂ ਦੇ ਲਾਰੇ ਤੋਂ ਸੁਣੀਦਾ ਗੱਭਰੂ, ਮਾੜਾ ਮੋਟਾ ਤਾਂ ਰਹੂਗਾ ਰੌਲਾ ਗਵਾ ਲੜੇ। ਲਓ ਪਹਿਲੀ ਕਬੱਡੀ।
ਜਾਫੀ ਬੱਲੇ ਬੱਲੇ ਕਰਵਾਏ ਮੇਰੇ ਵੀਰੋ। ਉਧਰਲੇ ਪਾਸੇ ਆ ਨੌਜਵਾਨ ਰਾਜਵੀਰ ਕਰਦਾ ਹੋਇਆ ਟਰਾਈ, ਪਰ ਨੰਬਰ ਜਿਹੜਾ ਧਾਵੀ ਆਪਣੀ ਟੀਮ ਲਈ ਜੋੜਦਾ। ਪਹਾੜਪੁਰੀਆ ਕਰਦਾ ਹੋਇਆ ਟਰਾਈ, ਪਰ ਨੰਬਰ ਜਿਹੜਾ ਬਠਿੰਡੇ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਇਸ ਤੋਂ ਬਾਅਦ ਮੈਚ।
ਤੇ ਰਾਮਪੁਰੇ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਚੱਲਦੇ ਮੈਚ ਦਰਮਿਆਨ ਜਿਹੜੇ ਗਰਾਊਂਡ ਦੇ ਲਾਗੇ ਨਾ ਕਰੀਏ। ਲਓ ਕਬੱਡੀ ਪੈ ਗਈ ਹੈ, ਜਾਫੀ ਚੰਨਾ ਤੇ ਚੰਨੋ ਤਿਆਰ ਬਰ ਤਿਆਰ ਹੈ ਵੀ ਗੱਲਬਾਤ ਦੁਨੀਆ ਤੋਂ ਵੱਖਰੀ ਬਣਾਉਣੀ ਆ। ਜਿਹੜੇ ਕਹਿੰਦੇ ਸੀ ਵੀ ਇਹ ਨਹੀਂ ਚੱਲਦਾ, ਤਾੜੀ ਉਹਨਾਂ ਤੋਂ।
ਆਪਣੇ ਬੜੀ ਦੂਰੋਂ ਬੁਲਾਇਆ ਮੁੰਡੇ ਨੇ ਮੈਨੂੰ, ਮੁਰਲਾ ਕਹਿੰਦੇ ਨੌਜਵਾਨ, ਪਰ ਮੁਰਲੇ ਦਾ ਸਾਥੀ ਖਿਡਾਰੀ ਇਸ ਵੇਲੇ ਕਰੂ ਕਮਾਲ ਜਾਂ ਫਿਰ ਨਹੀਂ। ਮੇਰੇ ਮਿੱਤਰੋ, ਆਹ ਹੋ ਗਿਆ ਕਮਾਲ, ਕਮਾਲ, ਪਰ ਪੁਆਇੰਟ ਕਹਿੰਦੇ ਨੌਜਵਾਨ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ।
ਜਾ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ। ਅੱਜ ਕਹਿੰਦੇ ਬਜਰੀ ਕਬੱਡੀ ਆ, ਕੱਲ੍ਹ ਨੂੰ ਓਪਨ ਦੇ ਵਿੱਚ ਥਾਰ ਫਾੜੀ ਹੋਣੀ ਆ। ਆਏ ਜਾਣਗੇ ਕੱਲ੍ਹ ਨੂੰ ਮੇਰੇ ਵੀਰੋ, ਟੀਮਾਂ ਜਿਹੜੀਆਂ ਟਾਈਮ ਦੇ ਨਾਲ ਪੁੱਜਣਗੀਆਂ, ਕਿਉਂਕਿ ਮੇਲਾ ਟਾਈਮ ਦੇ ਨਾਲ ਸਮਾਪਤ ਕੀਤਾ ਜਾਵੇਗਾ। ਇਹ ਨਾਭੇ ਵਾਲੇ ਸਾਡੇ ਵੀਰ ਆਖਦੇ ਆ ਵੀ ਮੇਲਾ।
ਦੀਪਾ ਬਾਬਾ ਜੀ ਝੂਨਾ ਵਾਲੇ, ਲక్ష్ਮਣ ਸਰੌਦ ਵੀ, ਸਾਡਾ ਵੀਰ ਪਵਿੱਤਰ ਸਰਪੰਚ ਕੈਨੇਡਾ ਵਾਲਾ, ਔਰ ਸੁਖਿੰਦਰ ਠੇਕੇਦਾਰ ਸਾਡਾ ਵੀਰ, ਬਾਬੂ ਪ੍ਰਧਾਨ ਹੋਣੀ, ਭੂਤਨ ਵਾਲੇ ਗੱਗੀ ਹੋਣੀ।
ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਸਮੁੱਚੇ ਨਾਭਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਵੀ ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਜੋ ਹਰ ਸਾਲ ਦੀ ਤਰ੍ਹਾਂ ਖੇਡ ਮੇਲਾ ਵੀ ਕਰਾਉਂਦੇ ਨੇ, ਕਬੱਡੀ ਕੱਪ ਟੂਰਨਾਮੈਂਟ ਕਰਾਉਂਦੇ ਨੇ ਔਰ ਸਾਡੇ ਸ਼ਹੀਦਾਂ ਨੂੰ ਯਾਦ ਕਰਦੇ ਨੇ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਅਗਲੀ ਅਗਲੀ ਜਨਰੇਸ਼ਨ ਹੈ ਜਿਹੜੀ ਸਾਡੀ, ਉਹਨੂੰ ਖੇਡਾਂ ਵੱਲ ਵੀ ਪ੍ਰੇਰਿਤ ਕਰਦੇ ਨੇ। ਔਰ ਜਿਹੜਾ ਬੀਜ ਸਾਡੇ ਸ਼ਹੀਦ ਸ਼ਹੀਦ ਭਗਤ ਸਿੰਘ ਬੋ ਕੇ ਗਏ ਸੀ, ਬੀਜ ਕੇ ਗਏ ਸੀ, ਜਿਹੋ ਜਿਹਾ ਅੱਗੇ ਆਪਾਂ ਚਾਹੁੰਦੇ ਸੀ ਵੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਤੰਦਰੁਸਤ, ਤਕੜੀ ਔਰ ਉਸ ਸੋਚ ਵਾਲੀ, ਔਰ ਜਿਹਦੇ ਵਿੱਚ ਸਭ ਤੋਂ ਵੱਡੀ ਸੋਚ ਜਿਹੜੀ ਅੱਜ ਆਪਾਂ ਨੂੰ ਲੋੜ ਆ ਵੀ ਨੈਸ਼ਨਲਿਜ਼ਮ ਦੀ, ਵੀ ਸਾਡਾ ਹਿੰਦੁਸਤਾਨ, ਸਾਡਾ ਮੁਲਕ, ਸਾਡਾ ਸੂਬਾ, ਸਾਡਾ ਪੰਜਾਬ, ਇਹਦਾ ਕਿਵੇਂ ਆਪਾਂ ਨਾਂ ਜਿਹੜਾ ਉਹ ਵਰਲਡ ਦੇ ਉੱਤੇ ਕਿਵੇਂ ਰੋਸ਼ਨ ਕਰ ਸਕਦੇ ਹਾਂ। ਔਰ ਬੜੇ ਮਾਣ ਵਾਲੀ ਗੱਲ ਹੈ, ਇਸ ਕਲੱਬ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਪਰਮਜੀਤ ਸਿੰਘ ਹੋਣੀ, ਇਹ ਸਮੁੱਚੇ ਨਾਭਾ ਨਿਵਾਸੀਆਂ ਨੂੰ ਔਰ ਆਲੇ ਦੁਆਲੇ ਮੈਂ ਦੇਖਦਾ ਹੁੰਦਾ 20-25 ਪਿੰਡਾਂ, ਪੰਚਾਇਤਾਂ, ਸਰਪੰਚ ਸਾਹਿਬਾਨ ਸਾਰਿਆਂ ਨੂੰ ਨਾਲ ਲੈ ਕੇ ਤੁਰਦੇ ਨੇ ਔਰ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਦੀ ਹਮੇਸ਼ਾ ਸ਼ਲਾਘਾ ਕਰਦਾ ਔਰ ਤਾਂ ਹੀ ਅਸੀਂ ਹਮੇਸ਼ਾ ਆਉਂਦੇ ਹੁੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਕੋਸ਼ਿਸ਼ ਕਰਦੇ ਹਾਂ ਵੀ ਹਾਜ਼ਰੀ ਸਾਡੇ ਵੱਲੋਂ, ਸਾਡੇ ਪਟਿਆਲਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਜ਼ਰੀ ਲਾਉਂਦੇ ਆ ਤਾਂ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਮਿਲੇ ਔਰ ਜਿਹੜੇ ਚੰਗੇ ਕੰਮ ਦੇ ਵਿੱਚ ਇਹ ਲੱਗੇ ਹੋਏ ਆ ਔਰ ਹਮੇਸ਼ਾ ਅਸੀਂ ਇਹਨਾਂ ਦੇ ਨਾਲ, ਇਹਨਾਂ ਦੇ ਕੰਮ ਦੀ ਵੀ ਸ਼ਲਾਘਾ ਕਰਦੇ, ਉਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਪੰਜਾਬ ਦੀ ਜਵਾਨੀ ਕੁਛ ਤਾਂ ਵਿਦੇਸ਼ਾਂ ਚਲੀ ਗਈ, ਕੁਛ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੀ, ਉਹਨਾਂ ਦੀ ਬਾਬਤ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਮੈਂ ਸ਼ਲਾਘਾ ਇਹਨਾਂ ਦੀ ਤਾਂ ਹੀ ਕਰੀ ਆ ਵੀ ਜਦੋਂ ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਜਿਹੜਾ ਵੀ ਜਿਹੜੀ ਚਿੜੀ ਆ ਉਹ ਚੁੰਝ ਨਾਲ ਪਾਣੀ ਨਾਲ ਅੱਗ ਬੁਝਾ ਰਹੀ ਸੀ, ਤਾਂ ਘੱਟ ਤੋਂ ਘੱਟ ਇਸ ਸੁਸਾਇਟੀ ਦਾ ਜਾਂ ਸਰਦਾਰ ਪਰਮਜੀਤ ਸਿੰਘ ਹੋਣਾਂ ਦਾ, ਥੂਹੀ ਹੋਣਾਂ ਦਾ ਨਾਂ ਉਸ ਜਿਵੇਂ ਅੱਜ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਲਿਆਂ ਦੇ ਵਿੱਚ ਸਾਡਾ ਨਾਂ ਲਿਖਿਆ ਜਾਊਗਾ। ਠੀਕ ਹੈ ਵੀ ਬਹੁਤ ਵੱਡੇ ਚੈਲੰਜਸ ਸਾਡੇ ਲਈ ਹੈਗੇ ਨੇ ਔਰ ਸ਼ਾਇਦ ਇਹਨਾਂ ਚੈਲੰਜਸ ਕਰਕੇ ਹੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਹ ਬਾਹਰ ਨੂੰ ਭੱਜਦੀ ਵੀ ਹੈ, ਪਰ ਬਹੁਤ ਮੈਂ ਸਮਝਦਾ ਵੀ ਮੋੜਾ ਵੀ ਇਸ ਗੱਲ ਦੇ ਵਿੱਚ ਪਿਆ ਔਰ ਅਗਲੇ ਸਮਿਆਂ 'ਚ ਆਪਾਂ ਦੇਖਾਂਗੇ ਵੀ ਆਪਾਂ ਬੜੀ ਕਿਰਪਾ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ। ਔਰ ਤੁਸੀਂ ਪਿੱਛੇ ਦੇਖਿਆ ਹੋਣਾ ਵੀ ਜਦੋਂ ਸਿੰਘੂ ਬਾਰਡਰ 'ਤੇ ਕਿਸਾਨਾਂ ਨੇ ਮੋਰਚੇ ਲਾਏ ਸੀ ਤਾਂ ਇਹ ਜਵਾਨੀ ਭਾਵੇਂ ਮੁਲਕ ਜਿਹੜੇ ਮਰਜ਼ੀ 'ਚ ਵੱਸਦੀ ਹੋਵੇ ਔਰ ਆਪਣੇ ਧਰਤੀ ਨੂੰ ਜਦੋਂ ਵੀ ਕੋਈ ਇਹੋ ਜਿਹਾ ਚੈਲੰਜ ਆਉਂਦਾ ਤਾਂ ਸਾਰੇ ਆਪਾਂ ਇਕੱਠੇ ਹੋ ਕੇ ਉਸ ਚੀਜ਼ ਦਾ ਸਾਹਮਣਾ ਕਰਦੇ ਹਾਂ।
Thank you sir. ਮੈਚਾਂ ਦੀ ਸ਼ੁਰੂਆਤ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਅੱਜ ਜੋ ਪਹਿਲੇ ਦਿਨ ਦੇ ਮੈਚ ਕਰਾਏ ਨੇ 29 ਤਰੀਕ ਦੇ, ਇਹਦੇ ਵਿੱਚ ਬਹੁਤ ਜ਼ਿਆਦਾ ਜ਼ਿਆਦਾ ਖਿਡਾਰੀਆਂ 'ਚ ਉਤਸ਼ਾਹ ਦੇਖਿਆ ਗਿਆ, ਬਹੁਤ ਜ਼ਿਆਦਾ ਦਰਸ਼ਕ ਵੀਰਾਂ 'ਚ ਉਤਸ਼ਾਹ ਦੇਖਿਆ ਗਿਆ। ਹੁੰਮ ਹੁਮਾ ਕੇ ਖਿਡਾਰੀ ਪਹੁੰਚੇ ਨੇ, ਟੀਮਾਂ ਇੰਨੀਆਂ ਪਹੁੰਚੇ ਨੇ। ਸਾਡੇ ਮੈਚ ਹੁਣ ਵੀ ਚੱਲ ਰਹੇ ਆ, ਲੱਗਦਾ ਹਨੇਰਾ ਹੋ ਜਾਏਗਾ, ਲਾਈਟਾਂ ਦਾ ਅਸੀਂ ਪ੍ਰਬੰਧ ਕਰਿਆ ਹੋਇਆ। ਟੂਰਨਾਮੈਂਟ ਦੀ ਜਿਹੜੀ ਦਿੱਖ ਆ ਅਲੱਗ ਆ ਪਿਛਲੇ ਟੂਰਨਾਮੈਂਟਾਂ ਨਾਲੋਂ।
ਅੱਜ ਕਿਹੜੀਆਂ ਕਿਹੜੀਆਂ ਟੀਮਾਂ ਪਹੁੰਚੀਆਂ ਨੇ ਜੀ?
ਅੱਜ ਜੀ ਦੂਰੋਂ ਦੂਰੋਂ ਹੁਸ਼ਿਆਰਪੁਰ, ਕੈਂਥਲ, ਬਹੁਤ ਦੂਰੋਂ ਦੂਰੋਂ ਨਾਮੀ ਟੀਮਾਂ ਪਹੁੰਚੀ ਨੇ, ਜਿਨ੍ਹਾਂ ਦੇ ਬਹੁਤ ਫਸਵੇਂ ਮੈਚ ਹੋਏ ਨੇ। ਅੱਧੇ ਅੱਧੇ ਪੁਆਇੰਟ ਦੇ ਟੀਮਾਂ ਆਪਣੀ ਲੜਾਈ ਲੜੀਆਂ ਨੇ।
ਮੁੱਖ ਮਹਿਮਾਨ ਜੀ?
ਮੁੱਖ ਮਹਿਮਾਨ ਅੱਜ ਗਗਨ ਅਜੀਤ ਸਿੰਘ ਜੀ, SSP Barnala, Olympic gold medal ਨੇ, ਤੇ ਨਾਲ ਮਲੇਰਕੋਟਲਾ ਸੌਰੀ, ਤੇ ਨਾਲ ਆਪਣੇ ਸਤਬੀਰ ਸਿੰਘ ਜੀ ਖੱਟੜਾ, ਇਹ ਸਾਡੇ ਮੁੱਖ ਮਹਿਮਾਨ ਨੇ। ਇਹਨਾਂ ਦੇ ਆਉਣ ਨਾਲ ਸਾਡੇ ਮੇਲੇ ਦੀ ਰੌਣਕ ਵਧੂਗੀ ਤੇ ਜਿਹੜਾ ਸਾਡੇ ਮੇਲੇ ਦੇ ਵਿੱਚ ਜਿਹੜੇ ਸਾਡੇ ਪ੍ਰਬੰਧਕ ਨੇ ਜਾਂ ਸਾਡੇ ਕਲੱਬ ਮੈਂਬਰ ਨੇ, ਉਹਨਾਂ 'ਚ ਹੌਸਲਾ ਅਤੇ ਉਤਸ਼ਾਹ ਵਧੇਗਾ ਜੀ।
ਕੱਲ੍ਹ ਨੂੰ ਕਿਹੜੀ ਕਿਹੜੀ ਟੀਮਾਂ ਪਹੁੰਚ ਰਹੀਆਂ?
ਕੱਲ੍ਹ ਨੂੰ ਜੀ ਓਪਨ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਨੇ, 51,000 ਅਤੇ ਸੈਕਿੰਡ 'ਤੇ 71,000 ਫਸਟ ਇਨਾਮ ਆ ਅਤੇ ਉਹਦੇ ਵਿੱਚ 65 ਕਿੱਲੋ ਦੇ ਸਵੇਰੇ ਮੈਚ ਹੋਣਗੇ, ਉਹਦੇ ਵਿੱਚ ਦੋ ਖਿਡਾਰੀ ਬਾਹਰੋਂ ਨੇ। ਅਤੇ ਕੱਲ੍ਹ ਨੂੰ ਸਾਡੇ ਮੁੱਖ ਮਹਿਮਾਨ ਕੰਬਾਈਨ ਹਰੀ ਸਿੰਘ ਜੀ, ਪ੍ਰੀਤ ਕੰਬਾਈਨ, ਮਲਕੀਤ ਕੰਬਾਈਨ ਤੋਂ ਚਰਨ ਸਿੰਘ ਜੀ ਅਤੇ ਹਰਿੰਦਰ ਸਿੰਘ ਜੀ ਨੀਟਾ ਅਤੇ ਮਨਪ੍ਰੀਤ ਸਿੰਘ ਜੀ ਕਰਤਾਰ ਕੰਬਾਈਨ ਤੋਂ, ਅਤੇ ਬਾਕੀ ਸਾਡੇ ਪੋਲੀਟੀਕਲ ਲੀਡਰ ਜੀ ਮੁੱਖ ਮਹਿਮਾਨ ਹੋਣਗੇ ਜੀ।
ਹੋਰ ਕੋਈ ਰੰਗਾ ਰੰਗ ਪ੍ਰੋਗਰਾਮ ਵਗੈਰਾ?
ਰੰਗਾ ਰੰਗ ਪ੍ਰੋਗਰਾਮ ਸਾਡੇ ਉੱਥੇ ਸਾਡੇ ਪਹੁੰਚ ਰਹੇ ਨੇ।
ਬਾਈ ਜੀ ਜਸਰੂਪਲ ਤੇ ਝਮਾਲੀ।
ਰੰਗ ਪ੍ਰੋਗਰਾਮ।
ਰੰਗਾ ਰੰਗ ਪ੍ਰੋਗਰਾਮ 'ਤੇ ਸਾਡੇ ਭੁਪਿੰਦਰ ਗਿੱਲ ਗਾਇਕ ਜੋੜੀ ਖੁੱਲ੍ਹਾ ਅਖਾੜਾ ਸ਼ਾਮ ਨੂੰ 6:30 ਵਜੇ ਇਸੇ ਗਰਾਊਂਡ ਦੇ ਵਿੱਚ ਲੱਗੂਗਾ। ਸਾਡੀ ਸਾਰੇ ਦਰਸ਼ਕ ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ, ਖੇਡ ਮੇਲੇ ਦੀ ਰੌਣਕ ਵਧਾਓ, ਖਿਡਾਰੀਆਂ ਦਾ ਉਤਸ਼ਾਹ ਵਧਾਓ ਅਤੇ ਖਿਡਾਰੀਆਂ ਦਾ ਹੌਸਲਾ ਵਧਾਓ।
ਖਿਡਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਖਿਡਾਰੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਕਲੱਬ ਟੂਰਨਾਮੈਂਟ ਕਰਾਉਂਦੇ ਨੇ, ਉਹਨਾਂ ਨਾਲ ਮਿਲ ਕੇ ਤਾਲਮੇਲ ਨਾਲ ਖੇਡੋ, ਕੋਈ ਨਸ਼ਾ ਨਾ ਵਰਤੋ, ਕੋਈ ਚਿਕਨਾਹਟ ਵਾਲੀ ਚੀਜ਼ ਨਾ ਲਾਓ ਅਤੇ ਜਿਹੜੀ ਤੁਹਾਡੀ ਹੈਲਥ ਆ, ਇਹਨੂੰ ਆਪਣੀ ਨੂੰ ਤੰਦਰੁਸਤ ਅਤੇ ਨਸ਼ਿਆਂ ਤੋਂ ਰਹਿਤ ਰੱਖੋ।
ਜਿਹੜੀ ਅੱਜ ਦੀ ਪੀੜ੍ਹੀ ਨੌਜਵਾਨ ਨਸ਼ਾ ਵੱਲ ਵੱਧ ਰਹੀ ਹੈ, ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਨੌਜਵਾਨਾਂ ਨੂੰ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਰਹੋ। ਜਿਹੜੇ ਟੂਰਨਾਮੈਂਟ ਕਰਾ ਰਹੇ ਹਾਂ ਅਸੀਂ, ਇਹਨਾਂ ਦੀ ਹੈਲਥ ਲਈ ਉਹ ਕਰਾ ਰਹੇ ਹਾਂ ਅਤੇ ਨਸ਼ਿਆਂ ਤੋਂ ਪਰਹੇਜ਼ ਕਰਕੇ ਆਪਣੇ ਮਾਂ ਬਾਪ ਦੇ ਨੂੰ ਦੇਖਦੇ ਹੋਏ, ਆਪਣੇ ਭਵਿੱਖ ਨੂੰ ਦੇਖਦੇ ਹੋਏ ਸਪੋਰਟਸ ਵੱਲ ਵਧੋ।
Thank you. ਬਹੁਤ।